ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਮਹਿਕ ਦੀ ਸਰਵਿਸ ਕਰਦਿਆਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦਾ ਲੋਕਾਂ ਨੇ ਬੜਾ ਹੀ ਮਜ਼ਾਕ ਬਣਾਇਆ। ਪਰ ਦੋਸਤੋ, ਜਿਸ ਤੋਂ ਬਾਅਦ ਹੋਇਆ, ਇਹ ਮੈਂ ਵੀ ਨਹੀਂ ਸੋਚਿਆ ਸੀ ਕਿ ਮਹਿਕ ਦੀ ਸਰਵਿਸ ਕਿਸੇ ਦੀ ਜਾਨ ਦੀ ਦੁਸ਼ਮਣ ਬਣ ਸਕਦੀ ਹੈ। Tarn Taran ਦੇ ਵਿੱਚ ਇੱਕ ਗੈਂਗਵਾਰ ਹੁੰਦੀ ਹੈ, ਜਿਹਦੇ ਵਿੱਚ ਦੋ ਜਾਣਿਆਂ ਦੇ ਗੋਲੀਆਂ ਲੱਗੀਆਂ। ਇੱਕ ਮੌਕੇ ਤੇ ਅਲਵਿਦਾ ਕਹਿ ਗਿਆ, ਜਿਸ ਦਾ ਨਾਮ ਸਮਰ ਦੱਸਿਆ ਜਾ ਰਿਹਾ ਹੈ, ਤੇ ਦੂਜਾ ਮੁੰਡਾ ਉਹ ਹਸਪਤਾਲ ਵਿੱਚ ਐਡਮਿਟ ਸੀ, ਜਿਸ ਨੂੰ ਵੀ ਲੈ ਕੇ ਇਹੀ ਖਬਰ ਆ ਰਹੀ ਹੈ ਕਿ ਡਾਕਟਰਾਂ ਨੇ ਇਸ ਨੂੰ ਜਵਾਬ ਦੇ ਦਿੱਤਾ ਤੇ ਇਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਤੇ ਜਿਸ ਤੋਂ ਥੋੜੇ ਸਮੇਂ ਬਾਅਦ ਹੀ ਇੱਕ ਸਕਰੀਨਸ਼ਾਟ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੈ, ਜਿਸ ਵਿੱਚ ਇਹ ਸਾਰੇ ਮਾਮਲੇ ਦਾ ਪਤਾ ਲੱਗਦਾ ਹੈ ਕਿ ਅਸਲ ਵਿੱਚ ਇਹ ਮਾਮਲਾ ਹੈ ਕੀ ਸੀ। ਇਹ ਸਕਰੀਨਸ਼ਾਟ ਵਿੱਚ ਲਿਖਿਆ ਹੁੰਦਾ ਹੈ, ਸਤਿ ਸ਼੍ਰੀ ਅਕਾਲ ਮੇਰੇ ਵੀਰਾਂ ਨੂੰ, ਅੱਜ ਜੋ ਪੱਟੀ ਕੈਰੋਂ ਪਿੰਡ ਹਾਦਸਾ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੌਨੀ ਬੱਲ, ਪ੍ਰਭ ਦਾਸੂਵਾਲ, ਮੁਹੱਬਤ ਰੰਧਾਵਾ, ਅਮਰ ਖੱਬੇ ਤੇ ਕੌਂਸਲ ਚੌਧਰੀ ਲੈਂਦੇ ਹਾਂ। ਇਹ ਸਾਡੇ ਐਂਟੀ ਜੱਗੂ ਖੋਤੀ ਹੈਰੀ ਟੋਟ ਨਾਲ ਵਰਤਦੇ ਸੀ ਅਤੇ ਅੱਜ ਇਹ ਲਵ ਖੱਖ ਲੀਰ ਉੱਥੇ ਖੜਿਆ ਨਹੀਂ। ਇਸ ਨੇ ਆਪਣੇ ਯਾਰ ਵਾਲੇ ਸਾਡੇ ਕੋਲੋਂ ਤੇ ਖੁਦ ਗੱਡੀ ਭਜਾ ਕੇ ਨਿਕਲ ਗਿਆ। ਅਸੀਂ ਦੱਸ ਦਈਏ ਕਿ ਡੀਐਸਪੀ ਨਾਗਰੇ ਦੇ ਟੋਟ ਹੈ, ਉਸ ਦੀ ਸ਼ਹਿ ਤੇ ਪੋਡਕਾਸਟ ਕਰਦੇ ਫਿਰਦੇ ਆ। ਇਹਨਾਂ ਨੇ ਕੱਲ੍ਹ ਇੱਕ ਅਪਾਹਜ ਨਿਆਣਾ ਚੁੱਕਿਆ, ਕਿੰਨੀ ਕੁ ਮਰਦਾਂ ਵਾਲੀ ਗੱਲ ਸੀ। ਸਵਾਦ ਤਾਂ ਫੇਰ ਸੀ ਜੇ ਅੱਜ ਲਵ ਲੀਰ ਖੜਦਾ। ਜੋ ਵੀ ਇਹਨਾਂ ਨਾਲ ਅਸੀਂ ਦੇਖਿਆ, ਉਹ ਸਾਡਾ ਦੁਸ਼ਮਣ ਹੀ ਹੈ। ਇਹ ਇੱਕ ਜੰਗ ਹੈ ਤੇ ਜੰਗ ਵਿੱਚ ਸਭ ਕੁਝ ਜਾਇਜ਼ ਹੈ। ਬਾਕੀ ਵੀ ਤਿਆਰੀ ਕਰ ਲੈਣ, ਵੇਟ ਐਂਡ ਵਾਚ। ਇਹ ਇਕੱਲਾ ਮਾਮਲਾ mehak pandori ਦਾ ਨਹੀਂ ਸੀ, ਦੋ ਗੈਂਗਵਾਰ ਧਿਰਾਂ ਦਾ ਮਾਮਲਾ ਸੀ, ਜਿਸ ਦੀ ਲਪੇਟ ਵਿੱਚ ਇਹ ਨੌਜਵਾਨ ਮੁੰਡੇ ਆ ਗਏ। ਬਾਕੀ ਸਾਡੇ ਕੋਲ ਇੰਨੀ ਕੁ ਜਾਣਕਾਰੀ ਆਈ ਹੈ। ਧੰਨਵਾਦ ਦੋਸਤੋ।